ਸਾਨੂੰ ਇਉਂ ਲੱਗਦਾ ਕਿ ਅਮਰੀਕਾ ਨੇ ਹੁਣ ਬੰਦੇ ਡਿਪੋਰਟ ਕਰਨੇ ਬੰਦ ਕਰਤੇ ਆ, ਪਰ ਇਹ ਸਾਡਾ ਭੁਲੇਖਾ, ਸਾਡੀ ਨਾ ਸਮਝੀ ਆ, ਸਾਡੀ ਬੇਅਕਲੀ ਆ। ਦਿੱਲੀ ਦੇ ਏਅਰਪੋਰਟ ਦੇ ਉੱਤੇ 149 ਦੇ ਕਰੀਬ ਪੰਜਾਬੀ, ਹਰਿਆਣਵੀ ਤੇ ਗੁਜਰਾਤੀ 30 ਜਨਵਰੀ ਨੂੰ ਉਤਰੇ ਆ। ਇਹ ਸਾਰੇ ਹੀ ਉਹ ਆ ਜਿਹੜੇ ਕਿ 2 ਨੰਬਰ ਦੇ ਵਿੱਚ ਗਏ ਸੀ, ਇਹ ਸਾਰੇ ਹੀ ਉਹ ਆ ਜਿਹੜੇ ਕਿ ਏਜੰਟਾਂ ਰਾਹੀਂ ਉੱਥੇ ਪਹੁੰਚੇ ਤੇ ਇਹ ਸਾਰੇ ਹੀ ਉਹ ਆ ਜਿਹੜੇ ਕੁਝ ਮਹੀਨੇ ਜਾਂ ਕੁਝ ਸਾਲ ਪਹਿਲਾਂ ਗਏ ਤੇ ਇਹਨਾਂ ਨੂੰ ਬਰੰਗ ਚਿੱਠੀ ਵਾਂਗੂ ਇਸ ਕਰਕੇ ਭੇਜਿਆ ਗਿਆ ਕਿਉਂਕਿ ਇਹ ਡੌਂਕੀ ਲਾ ਕੇ ਗਏ ਆ। ਇਹਨਾਂ ਦੇ ਬੇੜੀਆਂ ਵੀ ਸੀ, ਇਹਨਾਂ ਦੇ ਜੰਜੀਰਾਂ ਵੀ ਸੀ ਤੇ ਇਸ ਗੱਲ ਦੇ ਉੱਤੇ ਚਰਚਾ ਫਿਰ ਚੱਲ ਪਈ ਆ ਕਿ ਕੀ ਅਮਰੀਕਾ ਪਿਛਲੇ ਵਰੇ ਵਾਂਗ, ਯਾਨੀ ਕਿ 2025 ਵਾਂਗੂ ਹੀ ਪੰਜਾਬੀਆਂ ਨੂੰ ਤੇ ਗੈਰ ਪੰਜਾਬੀਆਂ ਨੂੰ ਜਾਂ ਕਿਸੇ ਵੀ ਹੋਰ ਦੇਸ਼ ਦੇ ਬੰਦੇ ਨੂੰ ਜਿਹੜਾ ਕਿ ਉੱਥੇ ਗਿਆ 2 ਨੰਬਰ ਦੇ ਵਿੱਚ, ਉਹਨਾਂ ਨੂੰ ਬੇੜੀਆਂ ਵਿੱਚ ਜਕੜ ਕੇ, ਜੰਜੀਰਾਂ ਨਾਲ ਜਕੜ ਕੇ ਇਵੇਂ ਹੀ ਭੇਜਦਾ ਰਹੂਗਾ, ਜਾਂ ਇਹ ਤਰੀਕਾ ਅਸੀਂ ਗਲਤ ਮੰਨੀਏ ਜਾਂ ਇਹਨੂੰ ਸਹੀ ਮੰਨੀਏ। ਤੁਹਾਨੂੰ ਚੇਤੇ ਹੋਣਾ ਕਿ ਲੋਕ ਸਭਾ ਦੇ ਵਿੱਚ ਵੀ ਇਹ ਮੁੱਦਾ ਪਿਛਲੇ ਵਰੇ ਗੂੰਜਿਆ ਸੀ। ਉਦੋਂ ਗੱਲ ਇਹ ਉੱਠੀ ਸੀ ਕਿ ਜਿਸ ਤਰੀਕੇ ਨਾਲ ਅਮਰੀਕਾ ਦੇ ਵੱਲੋਂ ਡਿਪੋਰਟ ਕੀਤੇ ਜਾ ਰਹੇ ਭਾਰਤੀ ਤੇ ਜਿਵੇਂ ਅਣਮਨੁੱਖੀ ਵਤੀਰਾ ਕੀਤਾ ਜਾ ਰਿਹਾ, ਇਹ ਸਹੀ ਆ? ਤੇ ਫਿਰ ਭਾਰਤ ਦੇ ਵਿਦੇਸ਼ ਵਿਭਾਗ ਦੇ ਮੰਤਰੀ ਸਾਹਿਬ ਦੇ ਵੱਲੋਂ ਗੱਲ ਕਹੀ ਗਈ ਸੀ ਕਿ ਅਸੀਂ ਸੁਨੇਹਾ ਪਹੁੰਚਾ ਦਿੱਤਾ ਅਮਰੀਕਾ ਦੇ ਅਧਿਕਾਰੀਆਂ ਨੂੰ ਤੇ ਉਹਨਾਂ ਨੂੰ ਦੱਸਿਆ ਜੀ ਕਿ ਇਦਾਂ ਬੇੜੀਆਂ ਦੇ ਵਿੱਚ, ਜੰਜੀਰਾਂ ਦੇ ਵਿੱਚ ਨਾ ਜਕੜਿਆ ਜਾਵੇ। ਪਰ ਬਾਅਦ ਦੇ ਵਿੱਚ ਕੋਈ ਉੱਤਰ ਨਹੀਂ ਆਇਆ। ਸਾਨੂੰ ਇਉਂ ਲੱਗਣ ਲੱਗ ਪਿਆ ਵੀ ਗੱਲ ਮੱਠੀ ਪੈ ਗਈ ਆ। ਇਹ ਗੱਲ 2025 ਦੀ ਸੀ, ਪਰ ਅੱਜ ਵੀ ਪੰਜਾਬੀਆਂ ਦੇ ਬੇੜੀਆਂ ਪੈ ਰਹੀਆਂ, ਅੱਜ ਵੀ ਪੰਜਾਬੀ ਜੰਜੀਰਾਂ ਵਿੱਚ ਜਕੜੇ ਜਾ ਰਹੇ ਆ ਤੇ ਇਹ ਕੋਈ ਧੱਕਾ ਨਹੀਂ ਕੀਤਾ ਜਾ ਰਿਹਾ। ਅਮਰੀਕਾ ਇਹ ਗੱਲ ਕਹਿੰਦਾ, ਤੁਸੀਂ ਸਾਡੇ ਦੇਸ਼ ਦੇ ਵਿੱਚ ਵੜੇ, ਤੁਹਾਨੂੰ ਤਾਂ ਬੇੜੀਆਂ ਦੇ ਵਿੱਚ ਜਕੜਿਆ। ਤੁਸੀਂ ਸਾਡੇ ਦੇਸ਼ ਵਿੱਚ 2 ਨੰਬਰ 'ਚ ਆਏ, ਤੁਹਾਨੂੰ ਤਾਂ ਜੰਜੀਰਾਂ ਨਾਲ ਬੰਨ੍ਹਿਆ। ਤੁਸੀਂ ਸਾਡੇ ਦੇਸ਼ ਦੇ ਵਿੱਚ ਆਏ ਕਿਉਂ ਜਦੋਂ ਤੁਹਾਡੇ ਕੋਲੇ ਕਾਗਜ਼ਾਤ ਪੂਰੇ ਨਹੀਂ? ਜਦੋਂ ਤੁਹਾਨੂੰ ਬੁਲਾਇਆ ਨਹੀਂ, ਫਿਰ ਤੁਸੀਂ ਕਿਉਂ ਆਏ? ਤੁਸੀਂ ਹੱਦਾਂ ਸਰਹੱਦਾਂ ਪਾਰ ਕਰਕੇ ਆਉਣੇ 2 ਨੰਬਰ ਦੇ ਵਿੱਚ, ਸਾਡੇ ਕੋਲੋਂ ਆਸ ਕਰਨੇ ਕਿ ਅਸੀਂ ਤੁਹਾਨੂੰ 1 ਨੰਬਰ ਦੇ ਵਿੱਚ ਸਤਿਕਾਰ ਦੇਈਏ, ਇਵੇਂ ਕਦੇ ਹੋਣਾ ਨਹੀਂ। ਹੁਣ ਇੱਕ ਨਵੀਂ ਖਬਰ ਆਈ ਆ, ਜਿਹੜੇ ਇਹ 149 ਮੁੰਡੇ ਆਏ ਆ, ਜਿਹੜੇ ਕਿ ਹੁਣੇ-ਹੁਣੇ 30 ਜਨਵਰੀ ਨੂੰ ਉਤਰੇ ਆ, ਇਹਨਾਂ ਦੇ ਵਿੱਚੋਂ ਕਈਆਂ ਨੇ ਗੱਲ ਕਹੀ ਆ ਕਿ ਸਾਨੂੰ ਉੱਥੇ ਕਿਸ ਤਰੀਕੇ ਦੇ ਨਾਲ ਤਸ਼ੱਦਦ ਦਿੱਤਾ ਗਿਆ, ਸਾਡੇ ਉੱਤੇ ਕਿਵੇਂ ਅਤਿਆਚਾਰ ਕੀਤਾ ਗਿਆ। ਮਾਈਨਸ ਟੈਂਪਰੇਚਰ ਆ, ਉਹਦੇ ਵਿੱਚ ਵੀ ਜਿੱਥੇ ਤੁਹਾਨੂੰ ਰੱਖਿਆ ਗਿਆ ਉੱਥੇ ਏਸੀ ਚਲਾ ਦਿੱਤਾ ਜਾਂਦਾ, ਬੰਦੇ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ, ਜ਼ਿਹਨੀ ਤੌਰ ਦੇ ਉੱਤੇ ਉਹਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਉਹਦੇ ਉੱਤੇ ਕਹਿ ਦਈਏ ਵੀ ਸਾਇਲੈਂਟ ਅਟੈਕ ਕਰਨ ਵਾਲੀ ਇਹ ਗੱਲ ਆ ਵੀ ਭਾਈ ਇਹਨਾਂ ਨੂੰ ਠਿੱਠ ਕਰੋ, ਇਹਨਾਂ ਨੂੰ ਤੰਗ ਕਰੋ। ਸਾਡੇ ਉੱਤੇ ਇਸ ਰੂਪ ਦੇ ਵਿੱਚ ਅਤਿਆਚਾਰ ਹੋਇਆ ਵੀ ਭਾਈ ਰੋਟੀ ਨਹੀਂ ਵੇਲੇ ਸਿਰ ਦੇਣੀ, ਉਹ ਦੇਣਾ ਜੋ ਸਾਨੂੰ ਪਸੰਦ ਨਹੀਂਗਾ, ਸਾਨੂੰ ਉਵੇਂ ਰੱਖਣਾ ਜਿਵੇਂ ਕਿ ਅਸੀਂ ਰਹਿ ਨਹੀਂ ਸਕਦੇ, ਵੀ ਸਾਨੂੰ ਸਰੀਰਕ ਤੌਰ ਦੇ ਉੱਤੇ ਤੰਗ ਪਰੇਸ਼ਾਨ ਕੀਤਾ ਗਿਆ। ਪਰ ਅਮਰੀਕਾ ਨੇ ਹੁਣ ਇੱਕ ਸਕੀਮ ਚਲਾਤੀ ਆ। ਇਹ ਹੁਣ ਗੱਲ ਗੌਰ ਨਾਲ ਸੁਣਿਓ। ਅਮਰੀਕਾ ਦੇ ਗ੍ਰਹਿ ਸੁਰੱਖਿਆ ਵਿਭਾਗ ਦੇ ਵੱਲੋਂ 21 ਜਨਵਰੀ 2026 ਨੂੰ, ਯਾਨੀ ਕਿ ਹੁਣੇ ਹੁਣੇ ਕੁਝ ਦਿਨ ਪਹਿਲਾਂ, ਇੱਕ ਨਵੀਂ ਸਕੀਮ ਲਾਂਚ ਕੀਤੀ ਗਈ ਆ। ਜੇਕਰ ਉੱਥੇ 2 ਨੰਬਰ ਦੇ ਵਿੱਚ ਕੋਈ ਗਿਆ, ਉਹ ਪੰਜਾਬੀ ਹੋਵੇ ਜਾਂ ਗੈਰ ਪੰਜਾਬੀ ਜਾਂ ਕੋਈ ਵੀ ਹੋਰ ਹੋਵੇ, 2 ਨੰਬਰ ਦੇ ਵਿੱਚ ਗਿਆ, ਡੌਂਕੀ ਲਾ ਕੇ ਗਿਆ, ਜਿਹਦੇ ਕੋਲੇ ਕਾਗਜ਼ਾਤ ਹੈ ਨਹੀਂ, ਜਿਹੜਾ ਕਿ ਗੈਰ ਕਾਨੂੰਨੀ ਤਰੀਕੇ ਨਾਲ ਉੱਥੇ ਆ ਗਿਆ ਤੇ ਉਹ ਵਾਪਸ ਜਾਣਾ ਚਾਹੁੰਦਾ, ਉਹਦੇ ਕੋਲੇ ਕਾਗਜ਼ਾਤ ਹੈ ਨਹੀਂ, ਉਹ ਸਰੈਂਡਰ ਕਰ ਦੇਵੇ। ਜੇ ਉਹ ਸਰੈਂਡਰ ਕਰ ਦੂਗਾ ਕਿ ਮੈਂ ਤਾਂ ਭਾਈ ਆਪਣੇ ਦੇਸ਼ ਮੁੜਨਾ ਚਾਹੁੰਦਾ, ਉਹਨੂੰ ਟਿਕਟ ਵੀ ਅਮਰੀਕਾ ਦੀ ਸਰਕਾਰ ਆਪਦੇ ਕੋਲੋਂ ਲੈ ਕੇ ਦੇਊਗੀ ਵਨ ਵੇ।
ਉਹਨੂੰ 2600 ਡਾਲਰ ਬੋਨਸ ਦਿੱਤਾ ਜਾਊਗਾ ਇਨਾਮੀ ਤੌਰ ਦੇ ਉੱਤੇ, ਤੇ ਉਹਨੂੰ ਭਵਿੱਖ ਦੇ ਵਿੱਚ ਵੀ ਅਮਰੀਕਾ ਦੇ ਵਿੱਚ ਵੜਨ ਦੀ ਇਜਾਜ਼ਤ ਮਿਲ ਸਕਦੀ ਆ, ਕਿਉਂਕਿ ਜੇ ਉਹਨੂੰ ਇੱਕ ਵਾਰੀ ਭੇਜਤਾ, ਉਹਦੇ ਰਿਕਾਰਡ ਦੇ ਵਿੱਚੋਂ ਸਾਰਾ ਕੁਝ ਨਹੀਂ ਚਾੜਿਆ ਜਾਊਗਾ ਉਹ ਕਹਿੰਦੇ, ਜਾਂ ਕਹਿ ਦਈਏ ਵੀ ਉਹਦੇ ਉੱਤੇ ਉਨੀ ਸਖਤ ਕਾਰਵਾਈ ਨਹੀਂ ਕੀਤੀ ਜਾਊਗੀ, ਪੱਕੇ ਤੌਰ ਤੇ ਬੈਨ ਨਹੀਂ ਕੀਤਾ ਜਾਊਗਾ। ਉਹ ਦੁਬਾਰਾ ਵਾਜਬ ਤਰੀਕੇ ਦੇ ਨਾਲ ਐਂਟਰੀ ਲੈ ਸਕਦਾ ਹੈ, 2600 ਡਾਲਰ ਮਿਲ ਜਾਊਗਾ, ਵਨ ਵੇ ਟਿਕਟ ਅਸੀਂ ਲੈ ਕੇ ਦਿਆਂਗੇ, ਤੇ ਜੇਕਰ ਕਿਸੇ ਨੂੰ ਮਨਜ਼ੂਰ ਹੈ ਤਾਂ ਉਹ ਇਸ ਰੂਪ 'ਚ ਆ ਜੇ। ਤੇ ਹੁਣ ਕਮਾਲ ਦੀ ਗੱਲ ਆਈ ਆ, 25 ਤੋਂ ਲੈ ਕੇ ਹੁਣ ਤੱਕ, 25 ਤੋਂ ਲੈ ਕੇ ਜਿਹੜੀ ਹੁਣ ਤੱਕ 26 ਤੱਕ ਅਮਰੀਕਾ ਦੇ ਵਿੱਚੋਂ ਧੱਕੇ ਨਾਲ ਹੱਥਕੜੀਆਂ ਤੇ ਬੇੜੀਆਂ ਲਾ ਕੇ ਭੇਜੇ ਜਾਣ, ਜੁਰਮਾਨੇ ਤੋਂ ਬਚਣ ਤੇ ਦੁਬਾਰਾ ਅਮਰੀਕਾ ਦਾ ਵੀਜ਼ਾ ਲੈਣ ਦੇ ਸਮਰੱਥ ਰਹਿਣ ਵਾਸਤੇ ਜਨਵਰੀ 2025 ਤੋਂ ਲੈ ਕੇ ਹੁਣ ਤੱਕ 22 ਲੱਖ ਗੈਰ ਕਾਨੂੰਨੀਆਂ ਦੇ ਵੱਲੋਂ ਸਰੈਂਡਰ ਕੀਤਾ ਗਿਆ। ਆਪਣੇ ਆਪ ਅਮਰੀਕਾ ਨੂੰ ਛੱਡ ਕੇ ਵਾਪਸ ਆਪਣੇ ਦੇਸ਼ ਦੇ ਵਿੱਚ ਜਾਣ ਦੇ ਲਈ ਹਾਮੀ ਭਰੀ ਗਈ ਆ। 22 ਲੱਖ, ਇਹਨਾਂ 22 ਲੱਖ ਦੇ ਵਿੱਚੋਂ ਕਈ ਲੱਖ ਭਾਰਤੀ ਆ ਤੇ ਉਹਨਾਂ ਕਈ ਲੱਖ ਦੇ ਵਿੱਚੋਂ ਬਹੁਤ ਵੱਡੀ ਗਿਣਤੀ ਵਿੱਚ ਪੰਜਾਬੀ ਆ, ਜਿਹੜੇ ਇਹ ਕਹਿੰਦੇ ਆ ਵੀ ਭਾਈ ਸਾਨੂੰ ਪਤਾ ਲੱਗ ਗਿਆ ਕਿ ਅਸੀਂ ਇੱਥੇ ਆਏ ਚੰਗੇ ਭਵਿੱਖ ਦੇ ਲਈ, ਪਰ ਸਾਡੇ ਇੱਥੇ ਪੈਰ ਲੱਗਦੇ ਦਿਸਦੇ ਨਹੀਂ। ਇਸ ਤੋਂ ਪਹਿਲਾਂ ਕਿ ਤੁਸੀਂ ਸਾਨੂੰ ਫੜੋ, ਅਸੀਂ ਸਰੈਂਡਰ ਕਰ ਦਿੰਨੇ ਆ। ਪੰਜਾਬੀਆਂ ਨੇ ਸਰੈਂਡਰ ਕਰਨਾ ਉੱਥੇ ਸ਼ੁਰੂ ਕਰ ਦਿੱਤਾ। ਹਾਲਾਂਕਿ ਪੰਜਾਬੀਆਂ ਦੇ ਵਾਸਤੇ ਗੱਲ ਮੰਨਣਯੋਗ ਨਹੀਂ, ਕਿਉਂਕਿ ਆਪਾਂ ਜਦੋਂ ਜਾਂਦੇ ਆ ਇਹ ਗੱਲ ਸੋਚ ਕੇ ਜਾਂਦੇ ਆ ਕਿ ਭਾਈ ਇੱਕ ਵਾਰੀ ਉੱਥੇ ਪਹੁੰਚ ਗਏ ਸਹੀ, ਭਾਵੇਂ ਔਖੇ ਆ ਤੇ ਭਾਵੇਂ ਸੌਖੇ ਆ, ਆਪ ਭਾਵੇਂ ਭੇਜ ਦੇਣ ਧੱਕੇ ਨਾਲ, ਪਰ ਅਸੀਂ ਆਪਦੀ ਮਰਜ਼ੀ ਨਾਲ ਤਾਂ ਨਹੀਂ ਜਾਂਦੇ। ਸਾਡੇ ਵਿੱਚੋਂ ਬਹੁਤਿਆਂ ਦੀ ਇੱਛਾ ਤਾਂ ਇਹ ਆ। ਪਰ ਹੁਣ ਉਹਨਾਂ ਨੇ ਕਿਹਾ ਵੀ 2600 ਡਾਲਰ ਲੈ ਲਓ, ਯਾਨੀ ਕਿ ਲਗਭਗ 2.25 ਲੱਖ ਰੁਪਈਆ ਇੰਡੀਅਨ ਬਣ ਗਿਆ। ਵਨ ਵੇ ਟਿਕਟ ਆ, ਇਹ ਵੀ ਹੋ ਗਈ, ਤੇ ਫਿਰ ਤੁਹਾਨੂੰ ਭਵਿੱਖ ਦੇ ਵਿੱਚ ਵੀ ਇੱਕ ਨੰਬਰ ਦੇ ਵਿੱਚ ਜਾਣ ਦਾ ਮੌਕਾ ਮਿਲ ਸਕਦਾ, ਪਰ ਫਿਲਹਾਲ ਤੁਹਾਨੂੰ ਆਪਣੀ ਇੱਛਾ ਦੇ ਨਾਲ ਅਮਰੀਕਾ ਛੱਡਣਾ ਪਊਗਾ। ਦੂਜੀ ਗੱਲ ਮਹੱਤਵਪੂਰਨ ਇਹ ਆ ਵੀ ਅਮਰੀਕਾ ਦੇ ਵੱਲੋਂ ਨਿਯਮ ਬਹੁਤ ਸਖਤ ਕੀਤੇ ਗਏ ਆ। ਇਹਨਾਂ ਨਿਯਮਾਂ ਦੇ ਤਹਿਤ ਅਮਰੀਕਾ ਆਪਦੇ ਦੇਸ਼ ਦੇ ਮੂਲ ਨਾਗਰਿਕ ਜਾਂ ਜਿਹੜੇ ਉੱਥੋਂ ਦੇ ਸਥਾਈ ਵਾਸੀ ਆ, ਉਹਨਾਂ ਦੇ ਕੰਮ ਤੇ ਉਹਨਾਂ ਦੀ ਹਰ ਗੱਲ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ। ਅਗਲੀ ਗੱਲ ਇਹ ਆ ਵੀ ਅਮਰੀਕਾ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਬੇੜੀਆਂ ਵਿੱਚ ਜਕੜ ਕੇ ਭੇਜਣਾ ਸੁਰੱਖਿਆ ਦੇ ਮੱਦੇਨਜ਼ਰ ਬਹੁਤ ਜ਼ਰੂਰੀ ਹੋਇਆ ਪਿਆ। ਅਸੀਂ ਕਿਸੇ ਉੱਤੇ ਅਤਿਆਚਾਰ ਨਹੀਂ ਕਰਦੇਗੇ, ਅਤਿਆਚਾਰ ਤਾਂ ਤੁਸੀਂ ਕਰਨ ਵਾਸਤੇ ਆਏ ਹੋ। ਤੁਸੀਂ ਸਾਡੇ ਦੇਸ਼ ਦੇ ਵਿੱਚ ਵੜੇ, ਤੁਸੀਂ 2 ਨੰਬਰ ਦੇ ਵਿੱਚ ਆਏ, ਤੁਸੀਂ ਕਿਉਂ ਆਏ? ਪਹਿਲੀ ਤਾਂ ਗੱਲ ਇਹ ਆ, ਟਰੰਪ ਸਰਕਾਰ ਨੇ ਇੱਕ ਨਵਾਂ ਨਿਯਮ ਬਣਾਇਆ। ਉਹ ਕਹਿੰਦੇ ਵੀ ਜਦੋਂ ਇੱਥੇ ਪੋਲੀਟੀਕਲ ਅਸਾਈਲਮ ਲੈਣੀ ਹੁੰਦੀ ਆ, ਮੰਨ ਲਓ ਉਦਾਹਰਨ ਦੇ ਤੌਰ ਤੇ ਪੰਜਾਬ ਦੇ ਵਿੱਚੋਂ ਕੋਈ ਗਿਆ ਉੱਥੇ 2 ਨੰਬਰ 'ਚ ਗਿਆ, ਡੌਂਕੀ ਲਾ ਕੇ ਗਿਆ, ਉਹਨਾਂ ਦੇ ਦੇਸ਼ ਦੇ ਵਿੱਚ ਵੜ ਗਿਆ, ਉੱਥੋਂ ਦੇ ਅਧਿਕਾਰੀਆਂ ਨੇ ਫੜ ਲਿਆ। ਬਹੁਤੀ ਵਾਰ ਕੀ ਕਹਿੰਦੇ ਜੀ, ਸਾਨੂੰ ਸਾਡੇ ਦੇਸ਼ ਦੇ ਵਿੱਚ ਖਤਰਾ। ਉਹ ਕਹਿੰਦੇ ਠੀਕ ਹੈ ਜੀ, ਤੁਹਾਨੂੰ ਤੁਹਾਡੇ ਦੇਸ਼ 'ਚ ਖਤਰਾ, ਤੁਹਾਨੂੰ ਤੁਹਾਡੇ ਦੇਸ਼ ਨਹੀਂ ਭੇਜਦੇ, ਤੁਹਾਨੂੰ ਗੁਆਟੇਮਾਲਾ ਭੇਜ ਦਿੰਦੇ ਆ, ਤੁਹਾਨੂੰ ਹੋਂਡੂਰਸ ਭੇਜ ਦਿੰਦੇ ਆ, ਤੁਹਾਨੂੰ ਅਸੀਂ ਕਿਸੇ ਹੋਰ ਥਾਂ ਤੇ ਭੇਜ ਦਿੰਦੇ ਆ, ਜਿਹੜੀਆਂ ਥਾਵਾਂ ਦਾ ਵਜੂਦ ਕੋਈ ਨਹੀਂ, ਜਿਹੜੇ ਦੇਸ਼ਾਂ ਦੇ ਵਿੱਚ ਕੁਝ ਵੀ ਨਹੀਂ, ਜਾਂ ਕਹਿ ਦਈਏ ਬਹੁਤ ਗੁਰਬਤ ਵਾਲੀ ਸਥਿਤੀ ਆ, ਉੱਥੋਂ ਦੀਆਂ ਜੇਲ੍ਹਾਂ ਦੇ ਵਿੱਚ ਰੱਖਣ ਦੇ ਲਈ ਪ੍ਰਬੰਧ ਕੀਤਾ ਗਿਆ। ਉਹ ਕਹਿੰਦੇ ਅਸੀਂ ਤੁਹਾਨੂੰ ਆਪਣੇ ਦੇਸ਼ 'ਚ ਰੱਖਣਾ ਨਹੀਂ, ਵਾਪਸ ਤੁਸੀਂ ਆਪਣੇ ਦੇਸ਼ 'ਚ ਜਾਣਾ ਨਹੀਂ ਚਾਹੁੰਦੇ, ਤੁਹਾਡੀ ਜ਼ਿੰਦਗੀ ਸਲਾਮਤ ਰੱਖਣੀ ਹੈ ਨਾ, ਤੁਸੀਂ ਆਪਣੇ ਦੇਸ਼ 'ਚ ਜਾਓਗੇ ਤੁਹਾਡੀ ਜਾਨ ਨੂੰ ਖਤਰਾ, ਚਲੋ ਫਿਰ ਗੁਆਟੇਮਾਲਾ।
ਚਲੋ ਫਿਰ ਹੋਂਡੂਰਸ ਚਲੋ। ਮਤਲਬ ਇਹ ਜੀ ਕਿ ਇਹ ਚਾਰੇ ਪਾਸਿਓਂ ਘੇਰਾ ਪਾਉਣ ਵਾਲੀ ਗੱਲ ਆ। ਤੇ ਇੱਕ ਹੋਰ ਜਾਣਕਾਰੀ ਮਿਲੀ ਆ, ਚੀਨ ਦੇ, ਭਾਰਤ ਦੇ, ਹੋਂਡੂਰਸ ਦੇ, ਗੁਆਟੇਮਾਲਾ ਦੇ ਤੇ ਕੁਝ ਕੁ ਹੋਰ ਜਿਹੜੇ ਦੇਸ਼ ਆ, ਉਹਨਾਂ ਦੇ ਲੋਕਾਂ ਨੂੰ ਹੀ ਬੇੜੀਆਂ ਦੇ ਵਿੱਚ ਜਕੜ ਕੇ ਵਾਪਸ ਭੇਜਿਆ ਜਾ ਰਿਹਾ, ਡਿਪੋਰਟ ਕੀਤਾ ਜਾ ਰਿਹਾ। ਕਈ ਦੇਸ਼ਾਂ ਨੇ ਇਸ ਗੱਲ ਦੇ ਉੱਤੇ ਅਮਰੀਕਾ ਕੋਲੇ ਇਤਰਾਜ਼ ਪ੍ਰਗਟਾਇਆ ਸੀ ਤੇ ਉਸ ਇਤਰਾਜ਼ ਤੋਂ ਬਾਅਦ ਅਮਰੀਕਾ ਨੇ ਬੇੜੀਆਂ ਦੇ ਵਿੱਚ ਭੇਜਣ ਦਾ ਸਿਲਸਿਲਾ ਬੰਦ ਕਰਤਾ। ਉਹਨਾਂ ਨੂੰ ਖੁੱਲ੍ਹਾ ਭੇਜਿਆ ਜਾਂਦਾ, ਉਹਨਾਂ ਨੂੰ ਜਜ਼ੀਰਾ ਦੇ ਵਿੱਚ ਜਕੜਿਆ ਨਹੀਂ ਜਾਂਦਾ, ਖੁੱਲ੍ਹਾ ਭੇਜਿਆ ਜਾਂਦਾ। ਪਰ ਜਿਹੜੇ ਦੇਸ਼ਾਂ ਨੇ ਆਪਣਾ ਵਿਰੋਧ, ਆਪਣਾ ਇਤਰਾਜ਼ ਸਹੀ ਤਰੀਕੇ ਨਾਲ ਜ਼ਾਹਰ ਨਹੀਂ ਕੀਤਾ, ਉਹਨਾਂ ਦੇਸ਼ਾਂ ਦੇ ਨਾਗਰਿਕਾਂ ਨੂੰ ਉਸੇ ਤਰੀਕੇ ਨਾਲ ਬੇੜੀਆਂ ਦੇ ਵਿੱਚ ਜਕੜ ਕੇ ਭੇਜਿਆ ਜਾਂਦਾ। ਸੋ ਇਹ ਹੁਣ ਪੰਜਾਬੀਆਂ ਦੇ ਉੱਤੇ ਨਿਰਭਰ ਕਰਦੀ ਗੱਲ ਆ ਵੀ ਜਿਹੜੇ ਗਏ ਆ 2 ਨੰਬਰ ਦੇ ਵਿੱਚ। ਅਸੀਂ ਪੰਜਾਬੀਆਂ ਦੀ ਗੱਲ ਤਾਂ ਕਰਦੇ ਕਿਉਂਕਿ ਅਸੀਂ ਪੰਜਾਬੀ ਭਾਈਚਾਰੇ ਦੀ ਨੁਮਾਇੰਦਗੀ ਕਰਦੇ ਆ। ਤੁਸੀਂ ਜੇ ਸਾਲ ਪਹਿਲਾਂ ਗਏ ਆ, ਤੁਸੀਂ 6 ਮਹੀਨੇ ਪਹਿਲਾਂ ਗਏ, ਤੁਸੀਂ 3 ਸਾਲ ਪਹਿਲਾਂ ਗਏ ਆ, ਤੁਸੀਂ 2 ਨੰਬਰ ਦੇ ਵਿੱਚ ਜੇਕਰ ਰਹਿੰਦੇ ਆ, ਜੇ ਤਾਂ ਤੁਹਾਨੂੰ ਇਹ ਲੱਗਦਾ ਜੀ ਕਿ ਤੁਹਾਡੇ ਪੈਰ ਲੱਗ ਗਏ ਜਾਂ ਲੱਗ ਸਕਦੇ ਆ, ਤੁਹਾਡੇ ਕਾਗਜ਼ ਬਣ ਗਏ ਜਾਂ ਬਣ ਸਕਦੇ ਆ, ਫਿਰ ਤਾਂ ਵੱਖਰੀ ਪ੍ਰਕਿਰਿਆ। ਪਰ ਜੇਕਰ ਤੁਹਾਨੂੰ ਇਹ ਲੱਗਦਾ ਜੀ ਕਿ ਇੱਥੇ ਵੱਟਿਆ ਕੁਝ ਨਹੀਂ ਜਾਂਦਾ, 2 ਨੰਬਰ 'ਚ ਰਹਿੰਦੇ ਆ, ਕੰਮ ਦੇ ਉੱਤੇ ਵੀ ਅਸਰ ਆ, ਕਿਤੇ ਵੀ ਫੜੇ ਜਾ ਸਕਦੇ ਆ, ਤੇ ਫਿਰ ਉਹ ਕਹਿੰਦੇ ਜੀ ਕਿ ਸਾਡੇ ਕੋਲੇ ਆ ਕੇ ਆਪ ਹੀ ਸਰੈਂਡਰ ਕਰ ਦਿਓ ਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਤੁਹਾਡੇ ਦੇਸ਼ ਦੇ ਵਿੱਚ ਭੇਜਾਂਗੇ। 2600 ਡਾਲਰ ਤੁਹਾਨੂੰ ਅਸੀਂ ਇਨਾਮ ਦੇ ਤੌਰ ਤੇ ਦੇਵਾਂਗੇ, ਬੋਨਸ ਦੇ ਤੌਰ ਤੇ ਦੇਵਾਂਗੇ, ਤੁਹਾਨੂੰ ਅਸੀਂ ਵਨ ਵੇ ਟਿਕਟ ਵੀ ਦੇਵਾਂਗੇ ਤੇ ਤੁਹਾਡੇ ਰਿਕਾਰਡ ਦੇ ਵਿੱਚ ਉਹ ਗੱਲ ਨਹੀਂ ਚਾੜਾਂਗੇ। ਅਸੀਂ ਤੁਹਾਨੂੰ ਦੁਬਾਰਾ, ਜੇਕਰ ਤੁਸੀਂ ਕਾਬਲ ਹੋਏ, ਜੇਕਰ ਤੁਸੀਂ ਹੁਨਰਮੰਦ ਹੋਏ, ਜੇਕਰ ਤੁਸੀਂ ਇੱਕ ਨੰਬਰ ਦੇ ਵਿੱਚ ਆ ਸਕਦੇ ਹੋਏ ਵੀਜ਼ਾ ਪ੍ਰਣਾਲੀ ਨੂੰ ਫੋਲੋ ਕਰਕੇ, ਤੇ ਫਿਰ ਭਾਈ ਤੁਹਾਨੂੰ ਆਉਣ ਦੀ ਇਜਾਜ਼ਤ ਵੀ ਮਿਲ ਜੂਗੀ। ਇਹਨੂੰ ਕਹਿੰਦੇ ਜੀ ਸੈਲਫ ਡਿਪੋਰਟੇਸ਼ਨ, ਵੀ ਜੇਕਰ ਤੁਸੀਂ ਸੈਲਫ ਡਿਪੋਰਟੇਸ਼ਨ ਚਾਹੁੰਦੇ ਆ ਤੇ ਫਿਰ ਭਾਈ ਤੁਹਾਡੇ ਕੋਲੇ ਬਦਲਵੇਂ ਹੱਲ ਵੀ ਹੈਗੇ ਆ। ਮੈਂ ਅੱਜ ਇੱਕ ਰਿਪੋਰਟ ਪੜ੍ਹੀ, ਉਹਦੇ ਵਿੱਚ ਬਹੁਤ ਹੈਰਾਨੀ ਵਾਲੀ ਗੱਲ ਆ ਕਿ ਇੱਥੇ ਹੁਣ ਤੱਕ ਹੋਇਆ ਕੀ ਕੀ ਆ। ਹੋਇਆ ਇਹ ਆ ਕਿ 22 ਲੱਖ ਤੋਂ ਵੱਧ ਲੋਕਾਂ ਨੇ ਵਾਪਸੀ ਦਾ ਰਾਹ ਚੁਣ ਲਿਆ ਆਪਦੇ ਦੇਸ਼ ਦੇ ਵਿੱਚ ਵਾਪਸ ਆਉਣ ਦੇ ਲਈ। ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਜਿਹੜੇ ਇਸ ਵੇਲੇ ਡੌਂਕੀ ਲਵਾਉਣ ਵਾਲੇ ਆ, ਉਹ ਡੌਂਕੀ ਲਵਾਉਣ ਵਾਲੇ ਵੀ ਇਹ ਗੱਲ ਕਹਿਣ ਲੱਗ ਪਏ ਜੀ ਕਿ ਕੋਈ ਗੱਲ ਨਹੀਂ, ਤੁਸੀਂ ਨਾ ਜੇ ਜਾਣਾ ਹੈਗਾ ਇੱਥੋਂ ਸਿੱਧਾ ਹੀ ਮੈਕਸੀਕੋ ਜਾਣਾ, ਇਹ ਨਹੀਂ ਰਾਹ, ਹੁਣ ਤੁਹਾਨੂੰ ਦੁਬਈ ਜਾਂ ਹੋਰ ਵੱਖ-ਵੱਖ ਥਾਵਾਂ ਤੋਂ ਉਧਰਲੇ ਪਾਸਿਓਂ ਕੋਈ ਹੋਰ ਜਿਹੜੇ ਰਾਹ ਅਪਣਾ ਕੇ ਉਧਰਲੇ ਪਾਸਿਆਂ ਦੀ ਭੇਜਿਆ ਜਾ ਰਿਹਾ। ਪਰ ਜਿਹੜੀ ਇੰਡੀਆ ਦੇ ਵਿੱਚੋਂ ਜਾਂਦੇ ਸੀ ਵੀ 2 ਨੰਬਰ ਦੇ ਵਿੱਚ, ਉਹਨਾਂ ਨੂੰ ਹੁਣ ਰੂਟ ਬਦਲ ਕੇ, ਕਿਉਂਕਿ ਕੈਨੇਡਾ ਵਾਲੇ ਪਾਸਿਓਂ ਤੇ ਮੈਕਸੀਕੋ ਵਾਲੇ ਪਾਸਿਓਂ ਰਾਹ ਬਿਲਕੁਲ ਬੰਦ ਹੋ ਗਏ ਆ, ਤੇ ਉਹ ਦੂਜੇ ਪਾਸੇ ਜਿਹੜੇ ਪਾਸਿਆਂ ਦੇ ਵਿੱਚ ਹੋਰ ਦੇਸ਼ ਬਦਲ ਕੇ, ਹੋਰ ਸਰਹੱਦਾਂ ਬਦਲ ਕੇ ਜਾਇਆ ਜਾਂਦਾ, ਉੱਥੇ ਕਹਿੰਦੇ ਵੀ ਏਜੰਟਾਂ ਦੇ ਵੱਲੋਂ ਸਰਗਰਮੀ ਪਹਿਲਾਂ ਵਾਂਗੂ ਜਾਰੀ ਆ। ਗੱਲ ਬੜੀ ਸਾਫ਼ ਤੇ ਸਪਸ਼ਟ ਆ, ਪੰਜਾਬੀਆਂ ਦਾ ਵਿਦੇਸ਼ ਦੇ ਵੱਲ ਜਾਣਾ ਇਹ ਵੀ ਕੋਈ ਨਵੀਂ ਗੱਲ ਨਹੀਂ ਤੇ ਪੰਜਾਬੀ ਆਪਦੇ ਜਨੂਨ ਨੂੰ ਕਦੇ ਛੱਡ ਕੇ ਰਾਜ਼ੀ ਵੀ ਨਹੀਂ ਆ। ਮੈਂ ਹੁਣੇ ਹੁਣੇ ਇੱਕ ਖਬਰ ਪੜ੍ਹ ਕੇ ਹਟਿਆ, ਸੂਲਰ ਪਿੰਡ ਆ, ਸੂਲਰ ਪਿੰਡ ਦਾ ਇੱਕ ਨੌਜਵਾਨ ਹੈਗਾ, ਉਹਦਾ ਨਾਂ ਹੈਗਾ ਜੀ ਹਰਵਿੰਦਰ ਸਿੰਘ ਉਰਫ ਹੈਪੀ, ਉਮਰ ਲਗਭਗ 22 ਸਾਲ। ਇਹਨੇ 3 ਵਾਰ ਸਟੱਡੀ ਵੀਜ਼ੇ ਦੀ ਫਾਈਲ ਲਾਈ, ਤਿੰਨੇ ਵਾਰ ਰਿਜੈਕਟ ਹੋ ਗਈ ਤੇ ਇਹਨੇ ਫਿਰ ਰੇਲ ਗੱਡੀ ਦੇ ਮੂਹਰੇ ਆ ਕੇ ਤੇ ਖੁਦਕੁਸ਼ੀ ਕਰ ਲਈ ਆ।
ਰੇਲ ਗੱਡੀ ਮੂਹਰੇ ਛਾਲ ਮਾਰ ਕੇ ਇਹਨੇ ਖੁਦਕੁਸ਼ੀ ਕਰ ਲਈ ਆ। ਮਤਲਬ ਇਹ ਹੈ ਜੀ ਕਿ ਸਾਡੇ ਭੈਣਾਂ ਵੀਰਾਂ ਦੇ ਵਿੱਚ, ਸਾਡੇ ਬੱਚਿਆਂ ਦੇ ਵਿੱਚ ਇਸ ਤਰੀਕੇ ਦਾ ਜਨੂਨ ਵੀ ਆ ਵੀ ਜੇਕਰ ਸਾਡਾ ਸਟੱਡੀ ਵੀਜ਼ਾ ਨਹੀਂ ਲੱਗਿਆ, ਜੇਕਰ ਅਸੀਂ ਨਹੀਂ ਜਾ ਸਕੇ ਜਾਂ ਨਹੀਂ ਜਾ ਸਕਦੇ, ਤੇ ਫਿਰ ਭਾਈ ਸਾਨੂੰ ਮਰਨਾ ਠੀਕ ਲੱਗਣ ਲੱਗ ਪਿਆ। ਤੇ ਮਾਪਿਆਂ ਦਾ ਕੀ ਬਣਦਾ ਆਪਾਂ ਸਮਝ ਸਕਦੇ ਹਾਂ। ਜਲੰਧਰ ਦਾ ਇੱਕ ਬੰਦਾ, ਉਹਦਾ ਨਾਂ ਹੈਗਾ ਜੀ ਅਤੁਲ ਖੁਰਾਣਾ, 60 ਲੱਖ ਤੇ ਕੁਝ ਹਜ਼ਾਰ ਰੁਪਏ ਦੀ ਉਹਨੇ ਦੱਸਿਆ ਜੀ ਮੇਰੇ ਨਾਲ ਕਥਿਤ ਤੌਰ ਦੇ ਉੱਤੇ ਠੱਗੀ ਵੱਜੀ ਆ। ਬਾਹਰਲੇ ਮੁਲਕ ਦਾ ਯਾਨੀ ਕਿ ਕੈਨੇਡਾ ਦਾ ਵਰਕ ਪਰਮਿਟ ਦਿਵਾਉਣ ਦੇ ਨਾਂ ਦੇ ਉੱਤੇ ਮੇਰੇ ਨਾਲ ਕੁਝ ਏਜੰਟਾਂ ਨੇ ਠੱਗੀ ਮਾਰੀ ਆ। ਉਹਦੀ ਸ਼ਿਕਾਇਤ ਦੇ ਉੱਤੇ ਪੁਲਿਸ ਨੇ ਪਰਚਾ ਦਰਜ ਕਰ ਲਿਆ ਤੇ ਪਰਚੇ ਦਰਜ ਤੋਂ ਬਾਅਦ ਪੁਲਿਸ ਕੀ ਕਾਰਵਾਈ ਕਰਦੀ ਸਮਾਂ ਦੱਸੂਗਾ। ਪਰ ਹੁਣ ਇਸ ਵੀਰ ਨੂੰ ਜੇ ਸਵਾਲ ਮੋੜਵਾਂ ਕੀਤਾ ਜਾਵੇ ਵੀ ਵਰਕ ਪਰਮਿਟ ਆਪਾਂ ਵੀ ਤਾਂ 2 ਨੰਬਰ ਦੇ ਵਿੱਚ ਲੈਣਾ ਚਾਹੁੰਦੇ ਸੀ, 60 ਲੱਖ ਤੇ 50 ਹਜ਼ਾਰ ਰੁਪਈਆ ਖਰਚਿਆ ਆਪਾਂ, ਜਿਵੇਂ ਕਿ ਗੱਲ ਦੱਸੀ ਆ, ਤੁਸੀਂ ਆਪ ਹੀ ਕਹਿੰਦੇ ਵੀ ਕਈ ਕਿਸ਼ਤਾਂ ਦੇ ਵਿੱਚ ਪੈਸੇ ਦਿੱਤੇ ਆ। ਵੀਰ ਜੀ, ਆਪਾਂ 2 ਨੰਬਰ ਦੇ ਵਿੱਚ ਜਾਣਾ ਕਿਉਂ ਚਾਹੁੰਦੇ ਸੀ? ਆਪਾਂ ਘਰੇ ਬੈਠੇ ਵਰਕ ਪਰਮਿਟ ਹਾਸਲ ਕਿਉਂ ਕਰਨਾ ਚਾਹੁੰਦੇ ਸੀ? ਜੇਕਰ ਆਪਾਂ ਸਕਿਲਡ ਆ, ਜੇਕਰ ਆਪਣੇ ਵਿੱਚ ਕਹਿ ਦਈਏ ਵੀ ਹੁਨਰਮੰਦੀ ਆ, ਜੇਕਰ ਇੱਕ ਨੰਬਰ ਦੇ ਵਿੱਚ ਜਾਂਦੇ ਆ ਤਾਂ ਫਿਰ ਤਾਂ ਇੰਨੇ ਪੈਸੇ ਲੱਗਦੇ ਹੀ ਨਹੀਂ। ਯਾਨੀ ਕਿ ਪੰਜਾਬੀ ਵੀ 2 ਨੰਬਰ ਵਾਲੇ ਤਜਰਬੇ ਕਰਨ ਤੋਂ ਬਾਜ਼ ਨਹੀਂ ਆ ਰਹੇ। ਮਰਨਾ ਮਨਜ਼ੂਰ ਆ, ਪਰ ਆਪਾਂ ਨੂੰ ਪਿੱਛੇ ਹਟਣਾ ਮਨਜ਼ੂਰ ਨਹੀਂ। ਮਰਨ ਨੂੰ ਆਪਾਂ ਖੇਡ ਸਮਝਦੇ ਆ, ਪਰ ਇਉਂ ਲੱਗਦਾ ਵੀ ਇੱਥੇ ਕੁਝ ਵੀ ਨਹੀਂ। ਲੋੜ ਇਸ ਵਕਤ ਇਸ ਗੱਲ ਦੀ ਆ ਕਿ ਆਪਾਂ ਸਥਿਤੀਆਂ ਨੂੰ ਸਮਝੀਏ। ਆਪਣੇ ਘਰ ਦੇ ਵਿੱਚ ਜੇਕਰ ਕੋਈ ਵੜਨਾ ਚਾਹਵੇ ਛਾਲ ਮਾਰ ਕੇ ਰਾਤ ਦੇ ਵੇਲੇ, ਦੁਪਹਿਰ ਦੇ ਵੇਲੇ, ਆਪਾਂ ਉਹਦੇ ਜੁੱਤੀ ਨਹੀਂ ਫੇਰਦੇ, ਆਪਾਂ ਡਾਂਗ ਨਹੀਂ ਫੇਰਦੇ। ਆਪਣੇ ਦੇਸ਼ ਦੇ ਵਿੱਚ ਜੇਕਰ ਕੋਈ ਗੁਆਂਢੀ ਦੇਸ਼ ਦਾ ਬੰਦਾ ਵੜ ਜੇ, ਆਪਾਂ ਉਹਦੇ ਤੇ ਸਖਤ ਕਾਰਵਾਈ ਨਹੀਂ ਕਰਦੇ, ਕਈ ਕਈ ਸਾਲ ਉਹਨੂੰ ਇੱਥੇ ਜੇਲ੍ਹਾਂ 'ਚ ਰਹਿਣਾ ਪੈਂਦਾ। ਸਾਡੇ ਦੇਸ਼ ਵਾਲਾ ਜੇਕਰ ਪਾਕਿਸਤਾਨ ਚਲਾ ਜਾਵੇ, ਕਈ ਕਈ ਸਾਲ ਉਹਨੂੰ ਉੱਥੇ ਜੇਲ੍ਹਾਂ 'ਚ ਸੜਨਾ ਪੈਂਦਾ। ਆਪਾਂ ਤਾਂ ਜਾਣੇ 30 30, 40 40, 50 50, 70 70 ਲੱਖ ਰੁਪਈਆ ਉਸ ਦੇਸ਼ ਦੇ ਵਿੱਚ ਆ, ਜਿਹੜੇ ਦੇਸ਼ ਨੇ ਸਾਨੂੰ ਲੱਖ ਵਾਰ ਕਿਹਾ ਕਿ ਇਸ ਤਰੀਕੇ ਦੇ ਨਾਲ ਨਾ ਆਓ, ਉਹ ਸਾਨੂੰ ਫੇਰ ਵੀ ਵਾਪਸ ਭੇਜ ਦਿੰਦੇ ਆ। ਸਾਨੂੰ ਰੋਟੀ ਮੰਦੀ ਚੰਗੀ ਫੇਰ ਵੀ ਦਿੰਦੇ ਆ। ਸਾਨੂੰ ਇਹ ਵੀ ਗੱਲ ਕਹਿੰਦੇ ਵੀ 2600 ਡਾਲਰ ਲੈ ਲਓ, ਸਾਨੂੰ ਇਹ ਵੀ ਗੱਲ ਕਹਿੰਦੇ ਵਨ ਵੇ ਟਿਕਟ ਲੈ ਲਓ, ਸਾਨੂੰ ਇਹ ਵੀ ਗੱਲ ਕਹਿੰਦੇ ਵੀ ਦੁਬਾਰਾ ਆ ਜਾਓ, ਇੱਕ ਨੰਬਰ ਦੇ ਵਿੱਚ ਆ ਜਾਓ। ਤੇ ਮੇਰਾ ਖਿਆਲ ਆ ਵੀ ਇਹ ਤਾਂ ਹਾਲੇ ਵੀ ਰਿਆਇਤ ਆ। ਬੇਨਤੀ ਹੈ ਜੀ ਕਿ ਪੰਜਾਬ ਦੇ ਵਿੱਚ ਜੇਕਰ ਤੁਸੀਂ ਰਹਿੰਦੇ ਹੋ ਤੇ ਇੱਕ ਨੰਬਰ ਦੇ ਵਿੱਚ ਜਾਣ ਦੀ ਸਕੀਮ ਲਾਓ, ਜੇ 2 ਨੰਬਰ ਦੇ ਵਿੱਚ ਜਾਓਗੇ ਤੇ ਬਰੰਗ ਚਿੱਠੀ ਵਾਂਗੂ ਵਾਪਸ ਆਓਗੇ।